ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਘਰ ਦੀ ਸੁੱਖ ਸ਼ਾਂਤੀ ਦੇ ਲਈ, ਆਪਣੇ ਘਰ ਦੀ ਬਰਕਤ ਦੇ ਲਈ ਅਤੇ ਆਪਣੇ ਬੱਚਿਆਂ ਦੀ ਤੰਦਰੁਸਤੀ ਦੇ ਲਈ ਮੇਰੀਆਂ ਭੈਣਾਂ ਸਵੇਰੇ ਉੱਠਦਿਆਂ ਸਾਰ ਇਹ ਇੱਕ ਸ਼ਬਦ ਬੋਲੋ, ਕਿਉਂਕਿ ਕਈ ਭੈਣਾਂ ਪੁੱਛਦੀਆਂ ਨੇ ਕਿ ਘਰ ਦੀ ਸੁੱਖ ਸ਼ਾਂਤੀ ਦੇ ਲਈ ਸ਼ਬਦ ਦੱਸੋ ਜਾਂ ਫਿਰ ਔਲਾਦ ਦੀ ਕਾਮਯਾਬੀ ਦੇ ਲਈ ਸ਼ਬਦ ਦੱਸੋ ਜਾਂ ਫਿਰ ਘਰ ਦੀਆਂ ਹੋਰ ਸਮੱਸਿਆਵਾਂ ਜਿਹੜੀਆਂ ਘਰ ਦੇ ਵਿੱਚ ਕਲੇਸ਼ ਰਹਿੰਦਾ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਜੋ ਸ਼ਕਤੀਸ਼ਾਲੀ ਸ਼ਬਦ ਬਾਰੇ ਗੱਲ ਕਰਨ ਜਾ ਰਹੇ ਹਾਂ, ਇਹ ਇੱਕੋ ਹੀ ਸ਼ਬਦ ਸਾਰਾ ਕੁਝ ਸਾਡੀ ਝੋਲੀ ਦੇ ਵਿੱਚ ਪਾ ਦੇਵੇਗਾ। ਸਾਡੇ ਘਰ ਦੇ ਵਿੱਚ ਪੈਸਾ, ਖੁਸ਼ੀਆਂ ਵੀ ਆਪ ਚੱਲ ਕੇ ਆਉਣਗੀਆਂ ਅਤੇ ਸਾਡੇ ਬੱਚੇ ਵੀ ਤੰਦਰੁਸਤ ਅਤੇ ਹਮੇਸ਼ਾ ਕਾਮਯਾਬ ਰਹਿਣਗੇ, ਖੁਸ਼ ਰਹਿਣਗੇ। ਤੇ ਫਿਰ ਉਹ ਕਿਹੜਾ ਸ਼ਬਦ ਹੈ ਅਤੇ ਆਪਾਂ ਕਿੰਜ ਕਰਨਾ ਹੈ, ਇਹ ਸਾਰੀ ਗੱਲਬਾਤ ਸੰਗਤ ਜੀ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਾਨੂੰ ਮਹਾਂਪੁਰਖ ਜੀ ਅਕਸਰ ਹੀ ਸਮਝਾਉਂਦੇ ਨੇ ਕਿ ਜਿਹੜਾ ਅੰਮ੍ਰਿਤ ਵੇਲਾ ਹੈ ਇਹ ਬੜਾ ਹੀ ਪਾਵਰਫੁਲ ਸ਼ਕਤੀਸ਼ਾਲੀ ਵੇਲਾ ਹੈ, ਬੜਾ ਕੀਮਤੀ ਵੇਲਾ ਹੈ। ਇਸ ਵੇਲੇ ਦੇ ਵਿੱਚ ਉੱਠ ਕੇ ਕੀਤੀਆਂ ਹੋਈਆਂ ਅਰਦਾਸਾਂ ਵੀ ਪੂਰੀਆਂ ਹੁੰਦੀਆਂ ਨੇ ਤੇ ਇਸ ਕਰਕੇ ਇਸ ਕੀਮਤੀ ਵੇਲੇ ਨੂੰ ਸੰਭਾਲਣਾ ਸਾਡੇ ਸਭ ਦੇ ਲਈ ਜ਼ਰੂਰੀ ਹੈ। ਜੇਕਰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ ਚਾਹੁੰਦੇ ਹਾਂ, ਕਾਮਯਾਬ ਹੋਣਾ ਚਾਹੁੰਦੇ ਹਾਂ, ਆਪਣੇ ਘਰ ਦੀ ਸੁੱਖ ਸ਼ਾਂਤੀ ਤਰੱਕੀ ਚਾਹੁੰਦੇ ਹਾਂ, ਤੇ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠਣਾ ਪੈਣਾ ਹੈ। ਸਾਧ ਸੰਗਤ ਜੀ, ਇੱਕ ਸਾਖੀ ਸਾਂਝੀ ਕਰਨ ਜਾ ਰਹੀ ਹਾਂ। ਕਹਿੰਦੇ ਇੱਕ ਦਿਨ ਗੁਰੂ ਜੀ ਦੀਵਾਨ ਲਗਾ ਕੇ ਬੈਠੇ ਸਨ। ਸਾਧ ਸੰਗਤ ਆਪਣੇ ਵਿਸ਼ੇ ਤੇ ਆਉਂਦੇ ਹਾਂ ਕਿ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਨੇ ਉਹ ਆਪਣੀ ਝੋਲੀ ਖੁਸ਼ੀਆਂ ਨਾਲ, ਬਰਕਤਾਂ ਨਾਲ ਭਰਵਾ ਲੈਂਦੇ ਨੇ, ਕਿਉਂਕਿ ਇਸ ਵੇਲੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੋਵਾਂ ਹੱਥਾਂ ਦੇ ਨਾਲ ਸਾਡੀਆਂ ਝੋਲੀਆਂ ਭਰਦੇ ਨੇ, ਸਾਡੀਆਂ ਇੱਛਾਵਾਂ ਅਰਦਾਸਾਂ ਪੂਰੀਆਂ ਕਰਦੇ ਨੇ। ਇਸ ਕਰਕੇ ਅੰਮ੍ਰਿਤ ਵੇਲੇ ਉੱਠਣਾ ਬਹੁਤ ਜ਼ਰੂਰੀ ਹੈ ਅਤੇ ਅੰਮ੍ਰਿਤ ਵੇਲਾ ਸੰਭਾਲਣਾ ਵੀ ਬਹੁਤ ਜ਼ਰੂਰੀ ਹੈ। ਸਾਧ ਸੰਗਤ ਜੀ, ਜੇ ਅਸੀਂ ਵੇਖੀਏ ਕਿ ਪੁਰਾਣੇ ਸਮਿਆਂ ਦੇ ਵਿੱਚ ਪਰਿਵਾਰ ਦਾ ਆਪਸ ਦੇ ਵਿੱਚ ਕਿੰਨਾ ਪਿਆਰ ਸੀ, ਏਕਤਾ ਸੀ, ਕੋਈ ਕਲੇਸ਼ ਨਹੀਂ ਸੀ, ਕੋਈ ਲੜਾਈ ਝਗੜਾ ਨਹੀਂ ਅਤੇ ਪਰਿਵਾਰਾਂ ਦੇ ਵਿੱਚ ਬਰਕਤਾਂ ਵੀ ਕਿੰਨੀਆਂ ਸਨ, ਰੌਣਕਾਂ ਵੀ ਕਿੰਨੀਆਂ ਸਨ। ਕਦੇ ਸੋਚਿਆ ਕਿ ਇਹ ਰੌਣਕਾਂ, ਬਰਕਤਾਂ, ਖੁਸ਼ੀਆਂ, ਖੇੜੇ, ਤੰਦਰੁਸਤੀ ਉਹਨਾਂ ਸਮਿਆਂ ਦੇ ਵਿੱਚ ਕਿਉਂ ਸੀ? ਕਿਉਂਕਿ ਉਸ ਵੇਲੇ ਦੀਆਂ ਬੀਬੀਆਂ ਸੀ ਜੋ ਉਹਨਾਂ ਦੇ ਨਿਯਮ ਸੀ। ਪਹਿਲੀ ਗੱਲ ਕਿ ਉਹਨਾਂ ਦਾ ਅੰਮ੍ਰਿਤ ਵੇਲਾ ਪੱਕਾ ਸੀ। ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਕੇਸੀ ਇਸ਼ਨਾਨ ਕਰਨਾ, ਇਸ਼ਨਾਨ ਕਰਨ ਤੋਂ ਬਾਅਦ ਹੀ ਆਪਣੇ ਕਿਸੇ ਕੰਮ ਕਾਰ ਨੂੰ ਹੱਥ ਪਾਉਂਦੀਆਂ ਸੀ ਅਤੇ ਜਦੋਂ ਵੀ ਕੋਈ ਕੰਮ ਕਾਰ ਨੂੰ ਹੱਥ ਪਾਉਣਾ, ਜਿਹੜੇ ਵੀ ਕੰਮ ਕਾਰ ਨੂੰ ਕਰਨਾ, ਨਾਲ ਨਾਲ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਨਾ।
ਪਹਿਲਾਂ ਜਦੋਂ ਧਾਰਾਂ ਕੱਢਦੀਆਂ ਸੀ, ਉਦੋਂ ਵੀ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਦੀਆਂ ਸੀ। ਰਸੋਈ ਦੇ ਵਿੱਚ ਆ ਕੇ ਜੋ ਵੀ ਚਾਹ ਪਾਣੀ ਤਿਆਰ ਕਰਨਾ, ਉਦੋਂ ਵੀ ਮੂਲ ਮੰਤਰ ਦਾ ਜਾਪ ਕਰਨਾ, ਤਾਂ ਵੀ ਮੂਲ ਮੰਤਰ ਨਾਲ ਨਾਲ ਪੜ੍ਹੀ ਜਾਣਾ। ਜੇ ਰੋਟੀ ਪਕਾਉਣਾ ਤਾਂ ਵੀ ਮੂਲ ਮੰਤਰ ਦਾ ਜਾਪ ਕਰੀ ਜਾਣਾ। ਜਦੋਂ ਵੀ ਰੋਟੀ ਪਾਣੀ ਘਰ ਦੇ ਜੀਆਂ ਨੂੰ ਪ੍ਰਸ਼ਾਦਾ ਛਕਾਉਣਾ, ਉਦੋਂ ਵੀ ਮੂਲ ਮੰਤਰ ਦਾ ਜਾਪ ਕਰਦੀਆਂ ਸੀ। ਮਾਲਕ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਪ੍ਰਸ਼ਾਦਾ ਛਕਾਉਂਦੀਆਂ ਅਤੇ ਇਹ ਅਰਦਾਸ ਭੈਣਾਂ ਹਮੇਸ਼ਾ ਕਰਦੀਆਂ ਸੀ ਕਿ ਮਾਲਕ ਸ਼ੁਕਰ ਹੈ ਤੂੰ ਸਾਨੂੰ ਰੋਟੀ ਦਿੱਤੀ ਤੇ ਸਤਿਗੁਰ ਸੱਚੇ ਪਾਤਸ਼ਾਹ ਆਪਣੀ ਮਿਹਰ, ਆਪਣੀ ਕਿਰਪਾ ਇਸੇ ਤਰ੍ਹਾਂ ਬਣਾਈ ਰੱਖਣਾ। ਅਤੇ ਆਪਣੇ ਘਰ ਕੰਮਕਾਰ ਬੀਬੀਆਂ ਬੜੇ ਚਾਅ ਦੇ ਨਾਲ ਕਰਦੀਆਂ ਸੀ। ਇਹ ਨਹੀਂ ਕਿ ਤੂੰ ਕਰ ਲੈ ਤੇ ਤੂੰ ਕਰ ਲੈ। ਉਹਨਾਂ ਦੀਆਂ ਆਪੋ ਆਪਣੀਆਂ ਡਿਊਟੀਆਂ ਉਹ ਸੋਹਣੇ ਤਰੀਕੇ ਦੇ ਨਾਲ ਨਿਭਾ ਲੈਂਦੀਆਂ ਸੀ। ਇਸੇ ਕਰਕੇ ਹੀ ਘਰਾਂ ਦੇ ਵਿੱਚ ਕਲੇਸ਼ ਨਹੀਂ ਸੀ, ਘਰਾਂ ਦੇ ਵਿੱਚ ਬੜੇ ਪਿਆਰ ਤੇ ਇਤਫਾਕ ਸੀ, ਘਰਾਂ ਦੇ ਵਿੱਚ ਏਕਤਾ ਸੀ, ਇਸੇ ਕਰਕੇ ਘਰਾਂ ਦੇ ਵਿੱਚ ਬਰਕਤਾਂ ਸੀ। ਪਰ ਅੱਜ ਦੇ ਸਮੇਂ ਦੇ ਵਿੱਚ ਸਾਡੇ ਕੋਲੋਂ ਇੱਥੇ ਗਲਤੀ ਹੋ ਜਾਂਦੀ ਹੈ ਕਿ ਜਦੋਂ ਵੀ ਆਪਾਂ ਭੋਜਨ ਪ੍ਰਸ਼ਾਦਾ ਤਿਆਰ ਕਰਦੇ ਹਾਂ, ਜਾਂ ਤਾਂ ਸਾਨੂੰ ਪਤਾ ਨਹੀਂ ਇਹਨਾਂ ਗੱਲਾਂ ਬਾਰੇ, ਜਾਂ ਫਿਰ ਅਸੀਂ ਇਹਨਾਂ ਗੱਲਾਂ ਨੂੰ ਜ਼ਰੂਰੀ ਨਹੀਂ ਸਮਝਦੇ। ਪਰ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਨੇ ਕਿ ਜਿਹਾ ਤਨ ਤੇ ਤੇਹਾ ਮਨ, ਤੇ ਮਨ ਦੇ ਸਿਰ ਤੇ ਹੀ ਸਾਡੇ ਘਰ ਦੇ ਵਿੱਚ ਖੁਸ਼ੀਆਂ ਤਰੱਕੀਆਂ ਆਉਂਦੀਆਂ ਨੇ। ਤਾਂ ਇਸ ਕਰਕੇ ਆਪਾਂ ਜਦੋਂ ਵੀ ਭੋਜਨ ਪ੍ਰਸ਼ਾਦਾ ਤਿਆਰ ਕਰਦੇ ਹਾਂ, ਉਦੋਂ ਸਾਡਾ ਮਨ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜਿਆ ਹੋਣਾ ਚਾਹੀਦਾ ਹੈ। ਜਿਨ੍ਹਾਂ ਭੈਣਾਂ ਦਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਰਹੇਗਾ, ਉਹਨਾਂ ਹੀ ਘਰਾਂ ਦੇ ਵਿੱਚ ਸੁੱਖ ਆਵੇਗਾ। ਕਿਉਂਕਿ ਦੇਖੋ ਜੀ ਮੇਰੀਆਂ ਭੈਣਾਂ, ਘਰ ਦੀਆਂ ਬੀਬੀਆਂ ਜਦੋਂ ਪਾਠ ਕਰਦੀਆਂ ਨੇ, ਉਹਨਾਂ ਦੇ ਕੀਤੇ ਹੋਏ ਪਾਠ ਦਾ ਫਲ ਉਹਨਾਂ ਨੂੰ ਮਿਲਣਾ ਹੀ ਹੈ, ਨਾਲ ਨਾਲ ਪੂਰੇ ਪਰਿਵਾਰ ਨੂੰ ਵੀ ਮਿਲਦਾ ਹੈ, ਕਿਉਂਕਿ ਉਹਨਾਂ ਨੇ ਪ੍ਰਸ਼ਾਦਾ ਪਾਣੀ ਤਿਆਰ ਕਰਨਾ ਹੈ ਤੇ ਘਰ ਦੇ ਕੰਮ ਕਾਰ ਕਰਨੇ ਨੇ। ਤੇ ਜੇਕਰ ਇਹ ਸਾਰੇ ਕੰਮ ਕਰਦਿਆਂ ਹੋਇਆਂ ਅਸੀਂ ਮੂਲ ਮੰਤਰ ਦਾ ਜਾਪ ਕਰਦੇ ਰਹਾਂਗੇ ਜਾਂ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਦੇ ਰਹਾਂਗੇ, ਸਾਡੇ ਘਰ ਦੀ ਕਾਇਆ ਪਲਟ ਜਾਵੇਗੀ, ਸਾਡੇ ਪੂਰੇ ਪਰਿਵਾਰ ਦੀ ਜ਼ਿੰਦਗੀ ਬਦਲ ਜਾਵੇਗੀ। ਇਹ ਗੱਲ ਅਜਮਾ ਕੇ ਦੇਖ ਲੈਣਾ। ਇਸ ਕਰਕੇ ਮੂਲ ਮੰਤਰ ਦਾ ਜਾਪ ਕਰਨਾ ਹੈ। ਜਿੰਨਾ ਵੀ ਹੋ ਸਕੇ ਕੰਮ ਕਾਰ ਕਰਦਿਆਂ ਹੋਇਆਂ ਮੂਲ ਮੰਤਰ ਦਾ ਜਾਪ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।